ਕੁਝ ਯੋਧੇ ਲੰਮੀ ਉਮਰ ਨਹੀਂ ਜਿਉਂਦੇ, ਪਰ ਉਹ ਜੋ ਛੱਡ ਜਾਂਦੇ ਹਨ, ਉਹ ਸਦੀਵਾਂ ਜਿਉਂਦਾ ਰਹਿੰਦਾ ਹੈ। ਕਰਤਾਰ ਸਿੰਘ ਸਰਾਭਾ, ਉਹ ਨਾਂ ਜਿਸਨੇ ਉੱਨੀ ਸਾਲ ਦੀ ਉਮਰ ਵਿੱਚ ਅੰਗਰੇਜ਼ੀ ਹਕੂਮਤ ਦੇ ਹੌਸਲੇ ਹਿਲਾ ਦਿੱਤੇ। ਚੌਵੀ ਮਈ ਅਠਾਰਾਂ ਸੌ ਛਿਆਨਵੇਂ, ਲੁਧਿਆਣਾ ਦੇ ਪਿੰਡ ਸਰਾਭਾ ਦੀ ਮਿੱਟੀ 'ਚ ਇੱਕ ਐਸੀ ਚਿੰਗਾਰੀ ਜਨਮ ਲੈਂਦੀ ਹੈ ਜਿਸ ਦਾ ਨਾਮ ਸੀ ਕਰਤਾਰ ਸਿੰਘ। ਇਹ ਉਹ ਧਰਤੀ ਸੀ ਜਿੱਥੇ ਖੇਤਾਂ ਦੀ ਖੁਸ਼ਬੂ ਨਾਲ ਆਜ਼ਾਦੀ ਦਾ ਸੁਪਨਾ ਵੀ ਪਲਦਾ ਸੀ ਤੇ ਇੱਕ ਨਿੱਕਾ ਬੱਚਾ ਹੌਲੀ ਹੌਲੀ ਬਗਾਵਤ ਦੀ ਰੂਹ ਬਣਦਾ ਜਾ ਰਿਹਾ ਸੀ। ਸੋਲਾਂ ਸਾਲ ਦੀ ਉਮਰ ਵਿੱਚ ਕਰਤਾਰ ਸਿੰਘ ਅਮਰੀਕਾ ਪਹੁੰਚਦਾ ਹੈ। ਉੱਥੇ ਉਹ ਸਿਰਫ ਵਿਦਿਆਰਥੀ ਨਹੀਂ ਰਹਿੰਦਾ, ਗਦਰ ਪਾਰਟੀ ਦਾ ਸਭ ਤੋਂ ਨੌਜਵਾਨ, ਸਭ ਤੋਂ ਨਿਡਰ ਸੂਰਮਾ ਬਣ ਜਾਂਦਾ ਹੈ। ਗਦਰ ਦੇ ਪੱਤਰ 'ਚ ਉਸਦੇ ਲਿਖੇ ਸ਼ਬਦ ਹਰ ਭਾਰਤੀ ਦੇ ਦਿਲ ਵਿੱਚ ਬਗਾਵਤ ਦੀ ਅੱਗ ਵਾਂਗ ਵਗਦੇ ਸਨ। ਜਦ ਅੰਗਰੇਜ਼ ਸੋਚਦੇ ਸਨ ਕਿ ਭਾਰਤ ਦੀ ਰਗਾਂ 'ਚ ਗੁਲਾਮੀ ਹੈ, ਉੱਥੇ ਕਰਤਾਰ ਸਿੰਘ ਕਹਿੰਦਾ ਸੀ, ਆਜ਼ਾਦੀ ਮੰਗੀ ਨਹੀਂ ਜਾਂਦੀ, ਛੀਣੀ ਜਾਂਦੀ ਹੈ। ਹਥਿਆਰ, ਖਤਰਾ, ਗ੍ਰਿਫਤਾਰੀਆਂ, ਕੁਝ ਵੀ ਉਸ ਦੀ ਜਵਾਨੀ ਨੂੰ ਰੋਕ ਨਹੀਂ ਸਕਿਆ। ਉਹ ਵਤਨ ਵਾਪਸ ਆ ਗਿਆ, ਜਿੱਥੇ ਉਸ ਨੂੰ ਆਪਣੀ ਮਿੱਟੀ ਤੋਂ ਵੱਧ ਕੁਝ ਪਿਆਰਾ ਨਹੀਂ ਸੀ। ਜਦ ਅੰਗਰੇਜ਼ਾਂ ਨੇ ਉਸ ਨੂੰ ਫੜਿਆ, ਉਹ ਸੋਚਦੇ ਸਨ ਕਿ ਉੱਨੀ ਸਾਲ ਦਾ ਜਵਾਕ ਥਰਥਰਾ ਜਾਵੇਗਾ, ਪਰ ਕਰਤਾਰ ਸਿੰਘ ਦਾ ਚਿਹਰਾ ਮੌਤ ਦੇ ਸਾਹਮਣੇ ਵੀ ਚਮਕਦਾ ਸੀ। ਜੱਜ ਨੇ ਪੁੱਛਿਆ, "ਤੈਨੂੰ ਫਾਂਸੀ ਦਾ ਡਰ ਹੈ?" ਸਰਾਭਾ ਮੁਸਕਰਾਇਆ ਤੇ ਕਹਿੰਦਾ, "ਜੇ ਵਤਨ ਲਈ ਮਰਨਾ ਹੀ ਪਵੇ ਤਾਂ ਇਹ ਫਾਹਾ ਮੇਰੇ ਲਈ ਤਾਜ ਤੋਂ ਘੱਟ ਨਹੀਂ।" ਸੋਲਾਂ ਨਵੰਬਰ ਉੱਨੀ ਸੌ ਪੰਦਰਾਂ, ਉਹ ਦਿਨ ਜਦ ਤਖਤ ਤੇ ਇੱਕ ਨੌਜਵਾਨ ਨਹੀਂ, ਆਜ਼ਾਦੀ ਦੀ ਇੱਕ ਲਹਿਰ ਚੜ੍ਹੀ ਸੀ। ਫਾਹੇ ਤੇ ਚੜ੍ਹਦੇ ਸਮੇਂ ਵੀ ਉਸਦੇ ਹੋਠਾਂ ਤੇ ਇੱਕ ਹੀ ਜੁਮਲਾ ਸੀ, "ਮੇਰੀ ਕੌਮ ਜਿੰਦਾ ਰਹੇ ਤੇ ਇਸ ਧਰਤੀ ਤੇ ਹਜ਼ਾਰਾਂ ਸਰਾਭੇ ਜੰਮਣ।" ਕਰਤਾਰ ਸਿੰਘ ਸਰਾਭਾ ਤੁਰ ਗਿਆ, ਪਰ ਉਸ ਦੀ ਆਵਾਜ਼, ਉਸ ਦਾ ਜੋਸ਼, ਉਸ ਦਾ ਲਹੂ ਅੱਜ ਵੀ ਪੰਜਾਬ ਦੀ ਹਵਾ ਵਿੱਚ ਵਸਦਾ ਹੈ। ਉੱਨੀ ਸਾਲ ਦਾ ਉਹ ਨੌਜਵਾਨ ਅੱਜ ਵੀ ਸਾਡੇ ਅੰਦਰ ਹਿੰਮਤ, ਬੇਬਾਕੀ ਤੇ ਕੁਰਬਾਨੀ ਜਿੰਦਾ ਰੱਖਦਾ ਹੈ। ਸਰਾਭਾ ਇੱਕ ਨਾਂ ਨਹੀਂ, ਇੱਕ ਜਜ਼ਬਾ ਹੈ, ਇੱਕ ਅੱਗ ਹੈ, ਇੱਕ ਇਨਕਲਾਬ ਹੈ।